ਹਾਏ ਹਾਏ ਯਾ ਬਲੈ ਹਾਏ ਹਾਏ ਯਾ ਬਲੈ ਹਾਏ ਹਾਏ ਸੁਦੀਪ ਇਹ ਸਹੀ ਜੈ ਹਾਏ ਸੁਦੀਪ ਇਹ ਸਹੀ ਮੁਰਦਾਬਾਦ ਯਾ ਪੁਲਿਸ ਮੁਰਦਾਬਾਦ ਹਾਏ ਸੁਦੀਪ ਇਹ ਸਹੀ ਮੁਰਦਾਬਾਦ ਸੁਦੀਪ ਇਹ ਸਹੀ ਮੁਰਦਾਬਾਦ ਸੁਦੀਪ ਇਹ ਸਹੀ ਮੁਰਦਾਬਾਦ ਸੁਦੀਪ ਇਹ ਸਹੀ ਮੁਰਦਾਬਾਦ ਯਾ ਬਲੈ ਹਾਏ ਹਾਏ ਥਾਣਾ ਤ੍ਰਿਪੜੀ ਹਾਏ ਹਾਏ ਥਾਣਾ ਤ੍ਰਿਪੜੀ ਮੁਰਦਾਬਾਦ ਸਤਿ ਸ਼੍ਰੀ ਅਕਾਲ ਜੀ ਮੇਰਾ ਨਾਮ ਸ਼ਵੇਤਾ ਜਿੰਦਲ ਹੈ ਜੀ ਮੈਂ ਅੱਜ ਕਿੰਨੇ ਦਿਨ ਹੋ ਗਏ ਜੀ ਧਰਨੇ ਤੇ ਬੈਠੇ ਹਾਂ ਤੁਸੀਂ ਥਾਣੇ ਅੱਜ ਦੂਜਾ ਦਿਨ ਹੈ ਜੀ ਮੈਨੂੰ ਇਨਸਾਫ ਨਹੀਂ ਮਿਲਿਆ ਜਿਹੜੀ ਮੇਰੀ ਕੰਪਲੇਂਟ ਸੀ ਉਹ ਇੱਕ ਲਗਭਗ 1 ਮਹੀਨਾ ਹੋ ਗਿਆ ਬਟ ਜਿਹੜੇ ਥਾਣਾ ਤ੍ਰਿਪੜੀ ਹੈ ਐਸਐਚਓ ਸਾਹਿਬ ਨੇ ਐਸਐਸਏ ਕੁਲਦੀਪ ਸਿੰਘ ਜੀ ਨੇ ਕੋਈ ਸਾਨੂੰ ਇਨਸਾਫ ਨਹੀਂ ਦਿੱਤਾ ਮਜਬੂਰ ਹੋ ਕੇ ਅੱਜ ਇਨੀ ਧੁੱਪ ਦੇ ਵਿੱਚ ਅਸੀਂ ਇੱਥੇ ਬੈਠੇ ਹਾਂ ਜੀ ਮੈਂ ਮਾਮਲਾ ਦੱਸ ਦੂੰ ਜੀ ਸ਼ੋਰਟ ਚ ਕੀ ਬਣਾਉਣਾ ਬਸ ਸਰ ਮਾਮਲਾ ਤਾਂ ਜੀ ਮੇਰਾ ਇੱਕ ਮੋਬਾਈਲ ਦਾ ਮਾਮਲਾ ਥਾ ਜੀ मोबाइल शॉप वाले ने बिना मेरी कंसेंट के बिना मेरी परमिशन के मेरा फोन कोई चीज डाउनलोड कर दी जीदे मेरा फोन खराब हो गया कोई अड़ी वड़ी गल नहीं सी की सर बट मेनू ये गुस्सा सी कि मेरा सारा डाटा सारा कुछ भी फोन खराब हो गया कंपनी कहंदी भी ऑन फॉर्मेट होएगा उस तो बाद और ठीक होए ना होए कुछ पता नहीं जी डाटा की कोई सर मैं जी हां जी सर मैं जिला प्रधान जी ਮੇਰੇ ਉਤੇ ਚਾਰ ਹਲਕਿਆਂ ਦੀ ਜ਼ਿੰਮੇਵਾਰੀ ਹੈ ਸੋ ਸਰ ਉਹਦੇ ਵਿੱਚ ਡਾਟੇ ਦੇ ਵਿੱਚ ਬਹੁਤ ਸੀ ਸਾਡੀ ਜ਼ਰੂਰੀ ਪਿਕਸ ਕੋਈ ਲਿਸਟਾਂ ਸਰ ਬਹੁਤ ਕੁਝ ਸੀਗਾ ਤੇ ਕਾਫੀ ਕੰਟੈਕਟਸ ਹੁੰਦੀਆਂ ਸਰ ਫੋਨ ਕੇ ਅੰਦਰ ਵੀ ਜਿਹੜੀ ਕਈ ਨਹੀਂ ਵੀ ਆ ਸਕਦੇ ਸਰ ਕਈ ਫੋਨ ਦੇ ਅੰਦਰ ਹੁੰਦੀਆਂ ਸਟੋਰ ਤਾ ਕਰਕੇ ਸਰ ਮੈਨੂੰ ਇਹ ਚੀਜ਼ ਦਾ ਥੋੜੀ ਨਰਾਜ਼ਗੀ ਸੀ ਵੀ ਮੇਰਾ ਜਿਹੜਾ ਸਾਰਾ ਡਾਟਾ ਚਲਾ ਗਿਆ ਮੈਂ ਸਰ ਇੱਥੇ ਆਈ ਮੈਂ ਕੰਪਲੇਂਟ ਦਿੱਤੀ ਮੈਂ ਐਸਐਚਓ ਸਾਹਿਬ ਨੂੰ ਕਿਹਾ ਸਰ ਮੈਨੂੰ ਪੈਸੇ ਨਹੀਂ ਚਾਹੀਦੇ ਮੈਂ ਪੈਸੇ ਲਈ ਨਹੀਂ ਆਈ ਵੀ ਜਿਹੜੀ ਉਹਨਾਂ ਨੇ ਹਰਾਸਮੈਂਟ ਕੀਤੀ ਹੈ ਵੀ ਕੱਲ ਕੋ ਕਿਸੇ ਔਰ ਨਾਲ ਉਹ ਨਾ ਕਰਨ ਤਾ ਵੀ ਬਸ ਮੈਨੇ ਕਿਹਾ ਵੀ ਸਿੰਪਲੀ ਚਲੋ ਇਹ ਮਾਫੀ ਮੰਗ ਲੈਣ ਸਰ ਉਹਨਾਂ ਨੇ ਮਾਫੀ ਵੀ ਨਹੀਂ ਮੰਗੀ ਉਹ ਮੋਬਾਈਲ ਵਾਲਾ ਬਲਕਿ ਤਿੰਨ ਬੰਦੇ ਲੈ ਕੇ ਆਇਆ ਉਹ ਮੇਰੇ ਨਾਲ ਮਿਸ ਬਿਹੇਵ ਕਰਨ ਲੱਗਿਆ ਥਾਣੇ ਦੇ ਵਿੱਚ ਬਟ ਏਐਸਆਈ ਕੁਲਦੀਪ ਸਰ ਨੇ ਉਹ ਉਹਨੂੰ ਰੋਕਿਆ ਨਹੀਂ ਵੀ ਇੱਕ ਇਕੱਲੀ ਲੇਡੀ ਸਿੰਪਲੀ अकेਲੀ ਆਏ ਆ ਕਿ ਕੋਈ ਕੰਪਲੇਂਟ ਕਰਨ ਵੀ ਤੁਸੀਂ ਮਿਸ ਬਿਹੇਵ ਕਰ ਰਹੇ ਹੋ ਤਾਂ ਸਰ ਫਿਰ ਇਹ ਗੱਲ ਵੜੀ ਗਈ ਮੈਂ ਕਿਹਾ ਸਰ ਜੇ ਇਹਨਾਂ ਨੇ ਮਾਫੀ ਨਹੀਂ ਮੰਗਰੀ ਤੁਸੀਂ ਵਿਦ ਰਿਸਪੈਕਟ ਇਹਨਾਂ ਨੂੰ ਦੋ ਤਿੰਨ ਦਿਨ ਬਿਠਾਓ ਦੋ ਤਿੰਨ ਘੰਟੇ ਵਿਦ ਰਿਸਪੈਕਟ ਬਿਠਾਓ ਤਾਂ ਜੋ ਇਹ ਕਿਸੇ ਹੋਰ ਨਾਲ ਕੋਈ ਐਦਾ ਫੋਨ ਦਾ ਕੋਈ ਹੋਰ ਕਿਸ ਮਿਸਯੂਜ਼ ਨਾ ਕਰ ਸਕਾ ਖਿਲਵਾੜ ਨਾ ਕਰ ਸਕਾ ਸਰ ਦੇਖੋ ਜੀ ਹੁਣ ਪੂਰਾ ਦਿਨ ਇੱਕ ਦਿਨ ਉਹਨਾਂ ਕੋਲ ਮੋਬਾਈਲ ਰਿਹਾ ਕੋਈ ਧਾਨੇ ਵਾਲਿਆਂ ਨੇ ਮੈਨੇ ਕਿਆ ਲਿਖਵਾ ਕੇ ਦੇ ਦੋ ਵੀ ਜੇ ਇਸ ਦਿਨ ਉਹਨਾਂ ਕੋਲ ਪੂਰਾ ਦਿਨ ਮੋਬਾਈਲ ਰਿਹਾ ਕੱਲ ਕੋਈ ਵੀ ਆਸੀ ਇੱਕ ਪਬਲਿਕ ਫਿਗਰ ਆ ਕੋਈ ਮਿਸਯੂਜ਼ ਹੋਇਆ ਵੀ ਕੋਈ ਵੀ ਕੋਈ ਕਾਰਵਾਈ ਤੁਸੀਂ ਕਰ ਸਕੋ ਮੈਮ ਐਸ ਐਚਓ ਸਾਹਿਬ ਨਾਲ ਕਰਵਾ ਸਕਦੇ ਹੋ ਫੋਨ ਤੋਂ ਕੋਈ ਗਲਤ ਮੈਸੇਜ ਕੀਤਾ ਜਾਵੇ ਕਿਉਂਕਿ ਕੋਈ ਗਲਤ ਤਾਂ ਤੁਹਾਡੇ ਤੇ ਹੀ ਹੋਣੀ ਸੀ ਬਿਲਕੁਲ ਸਰ ਇਹੀ ਮਸਲਾ ਮੇਨ ਸੀਗਾ ਕਿ ਮੇਰਾ ਮਕਸਦ ਥਾ ਸੀ ਵੀ ਮੈਂ ਪੁਲਿਸ ਨੂੰ ਇਨਫੋਰਮ ਕਰਦਾ ਵੀ ਕੱਲ ਕੋਈ ਮਿਸਯੂਜ਼ ਹੋਇਆ ਹੋ ਤਾਂ ਕੋਈ ਅਲੀਗੇਸ਼ਨ ਮੇਰੇ ਤੇ ਨਾ ਆਏ ਸਰ ਚਲੋ ਜੀ ਇਹ ਮਸਲਾ ਹੁੰਦੇ ਹੁੰਦੇ ਲਗਭਗ 1 ਮਹੀਨਾ ਹੋ ਗਿਆ ਐਸਐਚਓ ਸਾਹਿਬ ਨੇ ਕੋਈ ਕਾਰਵਾਈ ਨਹੀਂ ਕੀਤੀ ਨਾ ਮੈਨੂੰ ਕਾਲ ਕੀਤਾ ਸਰ ਹੁਣ ਇਸ ਮਹੀਨੇ ਦੀ 16 ਤਾਰੀਖ ਨੂੰ ਮੈਂ ਸਰ ਨੂੰ ਕਾਲ ਕੀਤਾ ਸਰ ਵੀ ਸਾਡਾ ਨਿਬੜਵਾ ਦੋ ਬਸ ਉਹ ਸੌਰੀ ਫੀਲ ਕਰ ਲਿਆ ਤੇ ਮੈਨੂੰ ਲਿਖ ਕੇ ਦੇ ਦੇ ਵੀ ਕੋਈ ਫੋਨ ਨਾਲ ਉਹ ਛੇੜਛਾੜ ਕੋਈ ਹੋएगी ਉਹਦੀ ਜ਼ਿੰਮੇਵਾਰੀ ਹੈ ਜੀ ਤੁਸੀਂ ਜੀ ਤੁਸੀਂ ਪਾਰਟੀ ਦੇ ਆਦਮੀ ਹੋ ਜੀ ਸਰਕਾਰ ਤੋਂ ਵੀ ਥੋੜੀ ਥਨਵਾਈ ਹੁੰਦੀ ਹੈ ਪਰ ਕੀ ਲੱਗਦਾ ਵੀ ਜਿਹੜਾ ਪੁਲਿਸ ਨੇ ਥੋੜੀ ਗੱਲ ਨਹੀਂ ਸੁਣੀ ਹੋ ਸਕਦਾ ਕਿ ਤੁਹਾਡੇ ਨਾਲ ਰਾਜਸੀ ਕਿਰਕ ਕੱਢਣ ਵਾਸਤੇ ਵੀ ਇਸ ਤਰ੍ਹਾਂ ਦੀ ਗੱਲ ਹੋਵੇ ਸਰ ਦੇਖੋ ਮੈਂ ਇਹ ਚੀਜ਼ ਕਹਿ ਨਹੀਂ ਸਕਦੀ ਸਰ ਬਾਕੀ ਕੋਈ ਹੱਥ ਜ਼ਰੂਰ ਹੈ ਉਹਦੇ ਪਿੱਛੇ ਮੋਬਾਈਲ ਵਾਲੇ ਕੇ ਜਿਹੜਾ ਕਿ ਉਹ ਅੱਜ ਇੱਕ ਮੋਬਾਈਲ ਵਾਲਾ ਇੱਕ ਅਮ ਮੁਸਾਫਿਰ ਆਮ ਜਿਹਾ ਮੁਸਾਫਿਰ ਇੱਕ ਪਟਿਆਲੇ ਦਾ ਡੌਨ ਬਣ ਗਿਆ ਤੇ ਧਮਕੀਆਂ ਦੇਣ ਲੱਗਿਆ ਉਹਨੇ ਮੇਰੇ ਹਸਬੰਦ ਨੂੰ 16 ਤਾਰੀਖ ਨੂੰ 8:30 ਵਜੇ WhatsApp ਤੇ ਕਾਲ ਕਰਕੇ ਧਮਕੀ ਦਿੱਤੀ ਹੈ ਜਾਨੋ ਮਾਰਨ ਦੀ ਅੱਜ ਮੈਂ ਇਸੇ ਲਈ ਥਾਣੇ ਤ੍ਰਿਪੀ ਕੋਲ ਆਇਆ ਇਹਦੇ ਸਾਹਮਣੇ ਬੈਠੀ ਆ ਧਰਨਾ ਲਾਇਆ ਮਜਬੂਰ ਹੋ ਕੇ ਜਦੋਂ ਮੇਰੀ ਸੁਣਵਾਈ ਨਹੀਂ ਅਸੀਂ ਆਕ ਚੁੱਕੇ ਜੀ ਬੇਨਤੀ ਕਰਦੇ ਕਰਦੇ ਐਸਚੂ ਸਾਹਿਬ ਨਹੀਂ ਜੀ ਕੱਲ ਵੀ ਕੱਲ ਐਸਚੂ ਸਾਹਿਬ ਦਾ ਕੱਲ ਕਾਲ ਆਇਆ ਵੀ ਮਾਰਨਿੰਗ ਵੀ ਮੈਂ 5 ਵਜੇ ਤੁਸੀਂ ਥਾਣੇ ਆ ਜਿਓ ਸਰ ਅਸੀਂ ਆ ਗਏ ਜੀ ਅਸੀਂ 4 ਘੰਟੇ ਬੈਠੇ ਰਹੇ ਬਟ ਦੂਜੀ ਪਾਰਟੀ ਨੂੰ ਬੁਲਾਇਆ ਨਹੀਂ ਗਿਆ ਅਸੀਂ ਮਜਬੂਰ ਹੋ ਕੇ ਸਾਨੂੰ ਧਰਨਾ ਲਾਇਆ ਪਿਆ ਸਰ ਲੱਗਦਾ ਜੀ ਤੁਸੀਂ ਗਰਮੀ ਚੰਨੇ ਸਮਰਥਕਾਂ ਨਾਲ ਬੈਠੀ ਹੋ ਜੇ ਨਹੀਂ ਸੁਣਵਾਈ ਹੁੰਦੀ ਤਾਂ ਚੰਡੀਗੜ੍ਹ ਵੀ ਮਾਨ ਸਾਹਿਬ ਕੋਲੇ ਮੁੱਦਾ ਚੱਕੋਗੇ ਜਾਂ ਸਰ ਦੇਖੋ ਜੀ ਤੁਹਾਡੇ ਭਰਾਵਾ ਦੇ ਸਾਥ ਨਾਲ ਮਾਨ ਸਾਹਿਬ ਤੱਕ ਆਵਾਜ਼ ਪਹੁੰਚੇਗੀ ਜੀ ਬਾਕੀ ਮੈਨੂੰ ਆਪਣੀ ਪਾਰਟੀ ਤੇ ਤੇ ਸੀਐਮ ਮਾਨ ਤੇ ਪੂਰਾ ਭਰੋਸਾ ਹੈ ਕਿ ਉਹ ਮੇਰਾ ਸਾਥ ਦੇਣਗੇ ਆਪਣੀ ਪਾਰਟੀ ਵਰਕਰ ਦਾ ਸਾਥ ਦੇਣਗੇ ਸਰ ਧੰਨਵਾਦ